ਆ ਵੇਖੋ ਮੈਡ ਸੰਧੂ ਟੈਂਪੂ ਦੀ ਵੀਡੀਓ, ਫਿਰ ਕਰਦੇ ਆਂ ਗੱਲ।
ਮੈਂ ਕਿਤੇ ਪੜ੍ਹਿਆ ਸੀ ਵੀ ਚਿਹਰਾ ਸੋਹਣਾ ਹੋਵੇ ਨਾ ਹੋਵੇ, ਬੰਦੇ ਦਾ ਮੁਕੱਦਰ ਸੋਹਣਾ ਹੋਣਾ ਚਾਹੀਦਾ।
ਮੁਕੱਦਰ 'ਚ ਤੇ ਤੂੰ ਕੰਜਰ ਦਿਆ ਟੈਂਪੂ ਪੁਣਾ ਲਿਖਾ ਕੇ ਆਇਆ ਤੇ ਉਹ ਤੂੰ ਖੂਬ ਕਰਨ ਡਿਆ, ਖੂਬ ਟੈਂਪੂ ਪੁਣਾ ਕਰਨ ਡਿਆ, ਠੀਕ ਆ। ਤੇ ਸੋਹਣੇ ਸਾਹਣੇ ਦਾ ਤੇ ਪਤਾ ਨਹੀਂ, ਆ ਜਿਹੜੇ ਬੁੱਲ ਚੂਪਣੀ ਵਰਗੇ ਗਾਂਹ ਨੂੰ ਕੱਢੇ ਨਾ, ਇਹ ਸਾਨੂੰ ਪਤਾ ਵਾ ਕਿ ਇਹ ਕਿੱਦਾਂ ਬਣੇ ਆ। ਇਹ ਚੂਪਣੀ ਵਰਗੇ ਬੁੱਲ ਬਣੇ ਆ ਗੰਨੇ ਚੂਪ ਚੂਪ ਕੇ। ਤੂੰ ਨਿੱਕੇ ਹੁੰਦਿਆਂ ਤੋਂ ਹੀ ਲੱਗ ਗਿਆ ਗੰਨੇ ਚੂਪਣ ਤੇ ਅੱਜ ਤੀਕਰ ਗੰਨੇ ਚੂਪਣ ਡਿਆ ਵਾ। ਤੇ ਫਿਰ ਜਦੋਂ ਜ਼ਿਆਦਾ ਗੰਨੇ ਚੂਪਿਆ ਤੇ ਫਿਰ ਚੂਪਣੀ ਵਰਗਾ ਮੂੰਹ ਤੇ ਗਾੜ ਦੇ ਬੰਨੇ ਬਣਨਾ ਹੀ ਆ। ਉਹ ਤੇਰਾ ਬਣ ਗਿਆ ਵਾ, ਗੰਨੇ ਚੂਪਣੇ ਛੱਡ ਦੇ, ਬਸ ਕਰ ਹੁਣ, ਬੜੇ ਗੰਨੇ ਚੂਪ ਲਏ ਆ। ਪਰ ਇਹ ਕੰਜਰ ਦੇ ਏਡੇ ਬੇਸ਼ਰਮ ਹੁੰਦੇ ਆ, ਇਹ ਬੁੱਢੇ ਹੋ ਕੇ ਗੰਨੇ ਚੂਪੀ ਜਾਂਦੇ। ਇਹ ਜਿਹੜੀ ਇਹਨਾਂ ਨੂੰ ਲੱਤ ਲੱਗ ਜਾਂਦੀ ਹੈ ਨਾ ਇੱਕ ਵਾਰੀ ਟੈਂਪੂ ਪੁਣਾ ਕਰਨ ਦੀ, ਫੇਰ ਨਹੀਂ ਇਹਨਾਂ ਦੀ ਬੁੱਢੇ ਬਾਰੇ ਤੀਕਰ ਲੱਤ ਉਹ ਹਟਦੀ, ਠੀਕ ਆ। ਤੇ ਇਹਨਾਂ ਨੇ ਟੈਂਪੂ ਪੁਣਾ ਕਰਨਾ, ਬਾਕੀ ਸੋਹਣੇ ਦਾ ਸਾਨੂੰ ਪਤਾ ਨਹੀਂ ਆ, ਇਹ ਸਾਨੂੰ ਪਤਾ ਕਿ ਕੰਜਰ ਦਿਆ ਗੰਨੇ ਘੱਟ ਚੂਪਿਆ ਕਰ, ਮੂੰਹ ਚੂਪਣੀ ਵਰਗਾ ਹੋ ਗਿਆ ਈ ਅਗਲੇ ਬੰਨੇ, ਗੰਦੀ ਨਸਲ ਦਿਆ।